ਆਹ ਸਾਰਾ ਝੋਨਾ ਡੁੱਬਿਆ, 5-5, 6-6 ਫੁੱਟ ਪਾਣੀ ਹੈ ਇੱਥੇ। ਦੇਖੋ ਮੱਝਾਂ ਵਿੱਚ ਆ, ਕਿੰਨਾ ਔਖਾ ਯਾਰ। ਆ ਜਾਓ, ਮੈਂ ਖਿੱਚਦਾ। ਅੱਜ ਨਾ ਉੱਥੇ ਚੋਕਰ ਆਇਆ, ਉਹ ਭੇਜਦੇ ਆ, ਮੁੰਡੇ ਨੂੰ ਕਹਿ ਤਾ, ਉਹ ਲੈ ਆਊਗਾ ਨਾ ਭਰਾ।
ਘਲਾ ਦਿੰਦੇ, ਹੁਣੇ ਘਲਾ ਦਿੰਦੇ।
ਆਓ ਜੀ। ਹੈਂ?
ਉਹ ਟੁੱਟ ਗਿਆ ਨਾ, ਉਹ ਸਾਹਮਣੇ ਟੁੱਟਾ, ਉਹ ਜਿਹੜਾ ਨਵਾਂ ਪਾਣੀ ਨਹੀਂ ਦਾ ਉਹ ਜਿਹੜਾ।
ਹਾਂਜੀ।
ਉਹ ਤੋਂ ਸਾਹਮਣੇ ਆਇਆ, 7 ਵਜੇ ਟੁੱਟਾ ਜੀ।
ਅੱਛਾ, ਉਧਰੋਂ ਇੱਧਰ ਨੂੰ ਆ ਗਿਆ।
ਹਾਂਜੀ।
ਅੱਛਾ, ਅੱਗੇ ਪਾਣੀ ਵਧ ਗਿਆ ਜ਼ਮੀਨਾਂ।
ਬਿਆਸ ਘਟ ਗਿਆ ਸੀ। ਘਟ ਗਿਆ ਬਿਆਸ। ਬਿਆਸ ਘਟ ਗਿਆ ਸੀ।
ਅੱਛਾ, ਇਹ ਸਤਲੁਜ ਵਾਲਾ ਆ ਗਿਆ ਨਾ?
ਹਾਂ, ਸਤਲੁਜ ਵਾਲਾ ਆ ਗਿਆ।
ਓਏ ਹੋਏ। ਬਾਪੂ ਜੀ, ਅਸੀਂ ਆਏ ਆ, ਅੱਜ ਸਮਾਨ ਆ ਗਿਆ ਸਾਰਾ, ਚੋਕਰ ਚਾਕਰ ਉੱਥੇ ਮੰਗਾ ਲਿਆ ਜੀ। ਨਾਲ ਹੋ ਕੇ ਲੈ ਆਇਓ ਸਾਰੇ ਆਪਣੇ ਡੰਗਰਾਂ। ਬੜਾ ਪਾਣੀ ਤੁਹਾਡੇ ਜ਼ਿਆਦਾ ਹੋ ਗਿਆ। ਹਾਂ ਵੀਰੇ, ਕੀ ਹਾਲ ਹੈ? ਆ ਜਾਓ। ਬਹੁਤ ਪਾਣੀ ਹੈ ਜੀ। ਤੁਹਾਡੇ ਡੰਗਰ ਸਾਰੇ ਪਾਣੀ 'ਚ ਵੜੇ ਆ ਵਿਚਾਰੇ।
ਡੰਗਰ ਦੋ ਦੇ ਵਿੱਚ ਮਰ ਗਏ ਆ।
ਓਏ ਹੋਏ, ਅੱਛਾ, ਦੋ ਮਰੇ?
ਪਾਣੀ ਚੜ੍ਹ ਗਿਆ ਸੀ ਜ਼ਿਆਦਾ ਬਿਆਸੇ ਦਰਿਆ ਦਾ।
ਹਾਂ, ਹਾਂ।
ਆਹ ਥੱਲੇ ਚਿੱਕੜ ਜਿਹਾ ਤੱਕ ਆ ਗਿਆ।
ਕੋਈ ਨਹੀਂ, ਮੈਂ
ਬੰਨ੍ਹ ਟੁੱਟ ਗਿਆ ਇੱਧਰੋਂ ਆਪਣਾ ਸਤਲੁਜ ਵਾਲਾ।
ਪ੍ਰਧਾਨ ਜੀ, ਇਹ ਲਿਖ ਲਿਓ, ਇਹਨਾਂ ਦੀ ਗਿਰਦਾਵਰੀ ਵਿੱਚ ਨਾ ਪਵਾਇਓ ਡੰਗਰ।
ਸਮਾਨ ਆਪਾਂ ਉੱਪਰ ਵੀ ਚੜ੍ਹਾਉਣ ਦੀ ਤਿਆਰੀ ਕਰਦੇ ਪਏ, ਬੰਨ੍ਹ ਟੁੱਟ ਗਿਆ ਨਾ।
ਨਹੀਂ ਆਉਂਦਾ ਨਹੀਂ, ਹੁਣ ਘਟੂਗਾ ਪਾਣੀ। ਉਹ ਤਾਂ ਘਰ ਠੀਕ ਹੈ, ਘਰ ਦਾ ਬਚਾਅ ਹੀ ਹੈ।
ਘਰ ਤਾਂ ਵਿੱਚ ਹੈਗਾ ਹੈ, ਲੇਕਿਨ ਵਿੱਚ ਤਰੇੜਾਂ ਆਈਆਂ ਹੋਈਆਂ ਨੇ ਘਰ।
ਤਰੇੜਾਂ ਆ ਗਈਆਂ ਨੇ। ਹਾਂ। ਪਾਣੀ ਆ ਗਿਆ ਨਾ ਆਲੇ ਦੁਆਲੇ ਸਾਰਾ ਪਾਣੀ।
ਪਾਣੀ ਆਇਆ ਸੀ ਇਤਨੇ।
ਕੋਈ ਗੱਲ ਨਹੀਂ ਭੈਣ, ਅਸੀਂ ਨਾਲ ਆ। ਜਿਹੜਾ ਮੁਆਵਜ਼ਾ ਤੇ ਦੇਣਾ ਦੇਣਾ ਫਸਲ ਦਾ, ਕੋਈ ਹੋਰ ਵੀ ਨੁਕਸਾਨ ਹੋਇਆ ਦੱਸ ਦਿਓ।
ਠੀਕ।
ਬਹੁਤ ਬੁਰਾ।
ਔਖਾ ਹੋਇਆ ਪਿਆ ਇਹਨਾਂ ਨੂੰ।
ਨਹੀਂ, ਅੱਜ ਹੀ ਭੇਜ ਦੇ ਹੁਣੇ, ਅੱਜ ਹੀ ਹੁਣੇ ਭੇਜਦੇ ਆ, ਨਾਲ ਮੁੰਡੇ ਪਵਾ ਲੈਣਗੇ ਨਾਲ ਹੋ ਕੇ ਸਾਡੇ ਦਾ। ਮਾਤਾ ਜੀ ਆ ਰਹੇ ਆ, ਸੇਵਾ ਲਈ ਆ ਰਹੇ ਆ, ਜੋ ਵੀ ਸੇਵਾ ਦੱਸੋ ਸਾਡੇ ਲਾਇਕ।
ਅੱਛਾ।
ਚੋਕਰ ਆ ਰਿਹਾ, ਰਾਸ਼ਨ ਆ ਰਿਹਾ।
ਅੱਛਾ, ਉਹ
ਹਾਂਜੀ। ਬਹੁਤ ਕੁਦਰਤੀ ਮਾਰ ਅੱਗੇ ਕੀ ਜ਼ੋਰ ਹੈ ਜੀ।
ਹਾਂ, ਕੋਈ ਮਹਾਰਾਜ ਅੱਗੇ ਕੀ ਜ਼ੋਰ ਹੈ।
ਹਾਂਜੀ, ਹਾਂਜੀ, ਹਾਂਜੀ। ਕੋਈ ਨਹੀਂ, ਅਸੀਂ ਨਾਲ ਆ ਜੀ, ਤੁਸੀਂ ਸਾਨੂੰ ਸੇਵਾ ਦਿੱਤੀ ਹੈ ਪੰਜਾਬ ਦੀ, ਅਸੀਂ ਲੱਗੇ ਹੋਏ ਹਾਂ।
ਅੱਛਾ।
ਮੰਤਰੀ ਸਾਹਿਬ ਨੇ ਬਾਪੂ ਜੀ।
ਸਤਿ ਸ਼੍ਰੀ ਅਕਾਲ ਬਾਪੂ ਜੀ। ਚੋਕਰ ਮੰਗਾਇਆ, ਚੋਕਰ ਆਊਗਾ, ਲੈ ਲਿਓ, ਲਹਾ ਲਿਓ। ਰਾਸ਼ਨ ਆਇਆ ਨਾਲ, ਰਾਸ਼ਨ ਲਹਾ ਲਿਓ।